ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਨਵੀਂ ਦਾ ਹੁਣ ਸਾਰੀ ਮੈਸੇਜ ਮਿਲਦਾ ਰਹੇ ਤੇ ਤੁਹਾਨੂੰ ਭਾਅ ਸਿਰ ਪਸ਼ੂ ਮਿਲਦੇ ਰਹਿਣ।
ਤੇਰੇ ਦੁਆਰੇ ਯਾਰ। ਹਾਂ,
ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਆਏ ਕਰਨੀ, ਤੁਸੀਂ ਪੈਸੇ ਲਾਉਣੇ ਆਗੇ। ਤੁਹਾਡੇ ਜਿਹੜਾ ਨਗ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੇ ਬਾਈ। ਵੀਹ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰਵਾਰ। ਹਾਂਜੀ,
ਮਤਲਬ ਕਿ ਅਪਲੋਡ ਹੋਣੀ ਹੈ ਕੱਲ ਨੂੰ ਇੱਕੀ ਤਰੀਕ, ਗਿਆਰ੍ਹਵਾਂ ਮਹੀਨਾ, ਦਿਨ ਸ਼ੁੱਕਰਵਾਰ, ਦਿਨ ਸ਼ੁੱਕਰਵਾਰ, ਗਿਆਰ੍ਹਵੇਂ ਮਹੀਨੇ ਦੀ ਇੱਕੀ ਤਰੀਕ ਹੈ ਜੀ।
ਗਿਆਰ੍ਹਵਾਂ ਮਹੀਨਾ, ਦਿਨ ਸ਼ੁੱਕਰਵਾਰ। ਹਾਂਜੀ ਹਾਂਜੀ,
ਇਹ ਅਪਲੋਡ ਹੋਊਗੀ। ਮੈਨੂੰ ਬਹੁਤ ਭੈਣ ਭਰਾ ਮੈਨੂੰ ਖੁਸ਼ ਹੈ, ਕਹਿੰਦੇ ਆਹ ਗੱਲ ਬਈ ਕਰਿਆ ਕਰ ਤੇ ਤੇਰੇ ਪਸ਼ੂ ਉਦੋਂ ਜ਼ਿਆਦਾ ਮਰ ਪਸ਼ੂ ਤਾਂ ਬਹੁਤ ਵਿਕ ਰਿਹਾ, ਐ ਨਹੀਂ ਪੂਰਾ ਰਿਹਾ।
ਠੀਕ ਹੈ ਜੀ। ਸਵੇਰ ਵਾਲੇ ਵਹਿ ਗਈ ਤਾਜੀ ਸੂਈ ਵੈੜ?
ਹਾਂਜੀ, ਵੇਗੀ ਬਾਈ, ਉਹ ਗਈ ਆ ਪਿੰਡ ਖੀਰਾਂ ਵਾਲੀ, ਇੱਧਰ ਬਹੁਤ ਦੂਰ।
ਤਾਜੀ ਸੂਈ ਵੈੜ। ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਬੁਢਲਾਡੇ 'ਚ ਇਹ ਤਾਂ ਹੋਊਗਾ ਦੋ ਸੌ ਦੋ ਸੌ ਕਿਲੋਮੀਟਰ।
ਠੀਕ ਹੈ ਜੀ, ਠੀਕ ਹੈ ਜੀ।
ਕਿਰਾਇਆ ਉਹਨਾਂ ਨੇ ਦੇਣਾ ਤੇ ਆਪਾਂ ਵੈੜ ਦਿੱਤੀ ਉਹਨਾਂ ਨੂੰ। ਮਤਲਬ ਯਾਰ ਵੈੜ ਦਾ ਅੰਤ ਹੀ ਕੋਈ ਨਹੀਂ, ਇੰਨੇ ਬੰਦੇ ਦੇ ਫੋਨ ਹੈ ਨਾ ਉਹ ਵੈੜ ਦੇ ਘੱਟੋ ਘੱਟ ਬੜਾ ਤਾਂ ਨਹੀਂ ਮੈਨੂੰ ਦੋ ਸੌ ਕੱਲੀ ਵੈੜ ਦਾ ਫੋਨ ਆ ਗਿਆ।
ਵੈੜ ਚੰਗੀ ਬਹੁਤ ਸੀਗੀ। ਠੀਕ ਹੈ ਜੀ, ਠੀਕ ਹੈ ਜੀ।
ਮੈਂ ਕਿਹਾ ਜੋ ਦੇ ਹੀ ਦਿੱਤੀ ਹੈ ਫਿਰ ਕੀ ਬੰਦਾ ਜਿਹੜੀ ਚੀਜ਼ ਤੇ ਦੇ ਦਿੱਤੀ।
ਹਾਂਜੀ ਹਾਂਜੀ, ਵੈੜ ਚੰਗੀ ਬਹੁਤ ਸੀਗੀ। ਠੀਕ ਆ, ਦੋ ਵੈੜਾਂ ਆਈਆਂ ਹੁਣ।
ਇਹ ਦੋ ਵਾਰ ਅੱਠ ਲੀਟਰ ਦੁੱਧ ਹੈ, ਡੇਢ ਮਹੀਨੇ ਦੀ ਬਣੀ ਹੈ।
ਠੀਕ ਆ, ਠੀਕ ਆ ਜੀ।
ਮੈਂ ਨਹੀਂ ਕਹਿੰਦਾ ਵੀ ਬਣੀ ਹੈ, ਉਹ ਕਹਿੰਦੇ ਬਣੀ ਹੈ। ਆਪਾਂ ਤਾਂ ਆਪਦੇ ਪੜਦਾ ਵੇਖ ਕੇ ਲੈਣੀ, ਹਜ਼ਾਰ ਪੰਦਰਾਂ ਸੌ ਰੁਪਈਆ ਜੀ ਆਪਾਂ ਨੂੰ ਬਹੁਤ ਆ।
ਆਪਣੇ ਤਾਂ ਖੱਲ ਕੋਈ ਹੁੰਦੀ ਆ। ਠੀਕ ਆ ਜੀ।
ਠੀਕ ਹੈ ਜੀ,
ਆ ਅੱਛਾ, ਹਾਂਜੀ, ਅੱਠ।
ਡੇਢ ਦੀ ਬਣੀ ਹੈ।
ਠੀਕ ਆ ਜੀ,
ਉਹਨੇ ਦੇ ਘਰੇ ਦੋ ਡੰਗ ਟੀਕਾ ਧਰਾਇਆ ਉਹਨੇ, ਬਾਕੀ ਮੈਨੂੰ ਪੁੱਛ ਵੀ ਲਿਆ।
ਠੀਕ ਆ ਬਾਈ, ਠੀਕ ਆ ਜੀ,
ਤੇ ਜਿਹੜੇ ਬੰਦੇ ਲੈਣੀ ਉਹ ਬੰਦਾ ਆਪਣੇ ਤੋਂ ਨੰਬਰ ਲੈ ਲਵੇ।
ਠੀਕ ਆ ਜੀ। ਆਪਣੇ ਅਗਲੀ ਕਿਸਮਤ ਆਪਣੇ ਲੋ ਖਾਲੀ ਹੈ।
ਅੱਠ ਲੀਟਰ ਦੁੱਧ, ਅੱਠ ਲੀਟਰ ਦੁੱਧ ਹੈ। ਅਗਲੇ ਨੇ ਕਿਹਾ ਆਪਾਂ ਯਾਰ ਆਪਣੇ ਖਾਲੀ ਆ ਭਰਾਵਾ, ਆਪਾਂ ਜੋ ਹੱਥ ਨਹੀਂ ਪੋਇਆ ਐਵੇਂ ਸਮਾਂ ਖਾਈ ਜਾਈਏ, ਕਾਹਤੋਂ ਕਾਲਾ ਵੇਚਣ ਦਾ ਮਾਰਾ ਕਹਿੰਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਅਸੀਂ ਨਹੀਂ ਕਹਿੰਦੇ ਤੇ ਕਹਿੰਦੇ ਖਾਲੀ ਹੈ।
ਤੋਰ ਲਈ ਮਾੜੀ ਜੀ।
ਅੱਠ ਲੀਟਰ ਦੁੱਧ ਆ, ਬਾਈ ਹਜ਼ਾਰ ਰੁਪਈਆ ਰੇਟ।
ਠੀਕ ਆ ਜੀ।
ਹਾਂ,
ਲਓ ਜੀ ਦੋਸਤੋ, ਜਮਾਂ ਜਾਇਜ਼ ਮੁੱਲ ਆ, ਬਾਈ ਹਜ਼ਾਰ ਰੁਪਈਆ। ਵੱਡੀ ਵੱਡੀ ਬਹੁਤ ਆ, ਐਚ ਐਫ ਨਸਲ ਦੀ ਬੋਦੀ ਵਾਲੀ ਵੈੜ, ਨਿੱਕਾ ਕੰਨ ਹੈਗਾ, ਬਹੁਤ ਸੋਹਣੀ ਵੈੜ। ਅੱਠ ਕਿਲੋ ਦੁੱਧ, ਦੋ ਟਾਈਮ ਤੁਸੀਂ ਬਾਈ ਦੇ ਘਰੋਂ ਚੋ ਲੈਣਾ ਵਾ। ਹੱਥ ਦੀ ਚਵਾਈ ਵਾਲਾ ਸੋਹਣਾ ਥਣ ਆ, ਮੁੱਠੀ ਵਾਲਾ। ਮੋੜ ਲੈ ਬਰਾੜਾ। ਹਾਂ,
ਕੀ ਕਹਿੰਦਾ ਵੀ
ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ, ਘੋੜੀ ਵਾਂਗੂ ਜਾਂਦੀ ਆ ਕਿ ਭੱਜ ਕੇ ਰੋਕਣੀ ਪੈਂਦੀ ਆ। ਵੱਡੀ ਵੱਡੀ ਬਹੁਤ ਆ, ਕਿ ਵੇਖ ਸਕਦੇ ਹੋ ਜੀ। ਕੋਈ ਲਿੱਸੀ ਫਿੱਕੀ ਨਹੀਂ ਕਿ ਵਜਨ ਵਾਲੀ ਵੈੜ ਆ ਗਈ, ਜ਼ਿਆਦਾ ਬਰੀਡ ਬਹੁਤ ਆ ਗਈ। ਐਚ ਐਫ ਨਸਲ ਦੀ ਸੋਹਣੀ ਵੈੜ ਆ, ਦੁੱਧ ਅੱਠ ਕਿਲੋ ਕੰਡੇ ਵਾਲਾ, ਡੇਢ ਮਹੀਨੇ ਦੀ ਬਣੀ ਆ।
ਦੋ ਡੰਗ ਚਵਾ ਕੇ ਦੇਣੀ ਹੈ ਜੀ।
ਠੀਕ ਆ ਜੀ।
ਹਾਂਜੀ,
ਰੋਜ਼ ਦੋਸਤੋ ਮਾਸ ਨੂੰ ਰੂਟੀਨ 'ਚ ਵੀਡੀਓ ਪੈਂਦੀ ਆ ਗਈ, ਅੱਜ ਸਵੇਰੇ ਵੀਡੀਓ ਪਈ ਸੀ, ਆ ਦੂਜੀ ਵੀਡੀਓ ਕਵਰ ਕਰ ਰਹੇ ਆ।
ਇਹ ਨਹੀਂ ਅਸੀਂ ਆਪਾਂ ਭੇਜ ਦੇਣੀ ਆ। ਦੋ ਡੰਗ ਚਵਾ ਕੇ ਦੇਣੀ, ਅਗਲੇ ਦੇ ਘਰੋਂ ਕਰ ਜੇ ਦੂਰ ਲਾਵੇ ਨਾ ਲਾਵੇ, ਨਜ਼ਾਰੇ ਵਾਲੀ ਆ।
ਠੀਕ ਆ ਜੀ,
ਬਾਕੀ ਕ੍ਰੋਸ ਹੈ, ਇਹਨੂੰ ਐਚ ਐਫ ਨਹੀਂ ਕਹਿ ਸਕਦੇ ਆਪਾਂ, ਪਚਾਸੀ ਪਰਸੈਂਟ ਕ੍ਰੋਸ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ,
ਤੇ ਜਾਂ ਮੈਨੂੰ ਬਾਈ ਦੀਆਂ ਭੇਜ ਦਿਆ ਕਰੋ, ਮੈਂ ਆਪੇ ਚੱਲੂੰਗਾ।
ਠੀਕ ਆ ਬਾਈ। ਜਮਾ ਜਾਇਜ਼ ਭਾ।
ਹਾਂ, ਜਮਾਂ ਜਾਇਜ਼ ਭਾਅ ਬਈ। ਇਹ 'ਚ ਤੁਸੀਂ ਜ਼ਮੀਨ ਨਹੀਂ ਨਾ ਟਰੱਕ ਦੇ ਨਾ ਰੇਲ ਗੱਡੀ ਆਉਣੀ ਨਾ ਪੈਲੀ ਬਣਨੀ ਹੈ, ਆਈ ਤੇਰੀ ਜੇਬ ਦੀ।
ਚਲੋ ਆਈ ਚਲਾਈ ਚੱਲੀ ਜਾਂਦੀ ਆ। ਠੀਕ ਹੈ, ਜਮਾ ਜਾਇਜ਼ ਭਾ ਦੀ ਬਾਈ ਹਜ਼ਾਰ ਦੀ। ਹੱਥ ਦੀ ਚਵਾਈ ਵਾਲੇ ਸੋਹਣੇ ਥਣ ਆ ਗਏ, ਗੁਲਾਬੀ ਥਣ ਆ ਗਏ, ਕੋਈ ਫੋਟ ਛਾਂਗ ਨਹੀਂ ਗੀ।
ਹਾਂ,
ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਤੇ ਬਾਈ ਜੀ ਐਚ ਐਫ ਤੋਂ ਕੇ ਜਰਸੀ ਹੈ।
ਜਰਸੀ ਆ। ਹਾਂਜੀ,
ਲੈ ਕੇ ਇੱਧਰ ਵੇਖੋ ਇੱਧਰ ਬਾਈ, ਲੈ ਲੈ ਲੈ
ਸੂਆ। ਠੀਕ ਆ ਜੀ, ਮਾਲ ਢਿੱਲਾ ਬਹੁਤ ਪੰਜਾਂ ਵਾ। ਹਾਂ, ਠੀਕ ਆ ਜੀ। ਸੂਆ ਬਾਈ?
ਥੱਲੇ ਬਹਿ ਜਾ ਬਾਈ ਆਈ ਹੈ।
ਠੀਕ ਆ, ਠੀਕ ਆ ਜੀ।
ਸੂਆ ਬਾਈ ਦੂਜਾ। ਲਓ ਜੀ,
ਆ ਦੱਸੋ, ਠੰਡੇ ਸੀਲ ਜਮਾ, ਹੱਥ ਦੀ ਚਵਾਈ ਵਾਲੇ ਸੋਹਣੇ ਥਾਣਾ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ।
ਮੈਂ ਮੈਂ ਵਰਗਾ ਦੁੱਧ ਹੋਊਗਾ ਤੇ ਸਿਆਲ ਸਿਆਲ ਨਿਆਰੇ ਬੰਦ ਦੁੱਧ ਵਾਲੇ।
ਠੀਕ ਹੈ, ਠੀਕ ਆ।
ਠੀਕ ਹੈ ਜੀ।
ਕਿੰਨੇ ਦੀ?
ਇਹ ਬਾਈ ਪੰਤਾਲੀ ਹਜ਼ਾਰ ਰੁਪਈਏ ਦੀ।
ਠੀਕ ਹੈ ਜੀ।
ਹਾਂ,
ਉਹਦਾ ਕੱਦ ਕਾਠ ਚੰਗਾ, ਵਜਨ ਠੀਕ ਆ।
ਤੇ ਜੇ ਜੋੜਾ ਲਊਗਾ, ਜੋੜੇ ਦਾ ਪੋਝਾ ਲੰਮਾ ਉਹ ਜਿਹਾ ਕਰ ਲਾਂਗੇ ਕਿਰਾਏ ਸੰਭਾਲੇ ਦਾ।
ਠੀਕ ਆ ਜੀ। ਦੋਸਤੋ, ਬੋਦੀ ਵਾਲੀ ਵਹਿੜ, ਨਿੱਕਾ ਕੰਨ, ਪਿਓਰ ਜਰਸੀ ਆ ਗਈ।
ਹਾਂ
ਤੇ ਵੇਖ ਸਕਦੇ ਹੋ ਕੋਈ ਲਿੱਸੀ ਫਿੱਕੀ ਨਹੀਂ ਗੀ, ਕੋਈ ਵਜਨ ਹੋਏ ਚੰਗਾ ਵਾ। ਦਿਨ ਲੈ ਜੂਗੀ ਹਫਤਾ,
ਆ ਬਾਈ ਹੱਥ ਇਹਦੇ ਬਾਈ
ਹਫਤਾ ਲੈ ਜੂਗੀ। ਇਹ ਕਿਹੜਾ ਲਿੱਸੀ ਫਿੱਕੀ ਆ, ਵਜਨ ਵਜਨ ਬਹੁਤ ਆ।
ਹੱਥ ਦੇ ਵੀ। ਹਾਂ, ਹਫ਼ਤਾ ਦਸ ਦਿਨ ਲੈ ਜੂਗੀ, ਦਸ ਗਿਆਰਾਂ ਦਿਨ ਤੇ ਸੂਗੀ ਬਸ ਬਣਾ ਕੇ।
ਠੀਕ ਆ ਜੀ, ਠੀਕ ਆ ਜੀ। ਪਸ਼ੂ ਕੋਈ ਚਾਹ ਉੱਤੇ ਵੀ ਲੈ ਜਾਂਦਾ ਮੰਨ ਲਾ ਪਸ਼ੂ।
ਥਣਾ ਦੀ ਜੰਮ ਜ਼ਿੰਮੇਵਾਰੀ ਫੁੱਲ ਆ ਜੀ, ਪੰਜ ਵਾਰੀ ਖੱਚਣਾ।
ਠੀਕ ਆ ਜੀ।
ਹਾਂ
ਕਈ ਵਾਰੀ ਪਸ਼ੂ ਉੱਪਰ ਆ ਕੇ ਪਹਿਲਾਂ ਵੀ ਸੂਪਾਂ ਦੇ ਜ਼ਿਆਦਾ ਉੱਤੇ ਵੀ ਲੈ ਜਾਂਦਾ ਵਾ।
ਹਾਂ,
ਉਹ ਤਾਂ ਪਸ਼ੂ ਸਿਰ ਤੇ ਹੈਗਾ। ਸੋਹਣੀ ਵਹਿੜ, ਹੱਥ ਦੀ ਚੁਆਈ ਵਾਲਾ ਥਾਣਾ ਸੋਹਣਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ, ਨੰਬਰ ਸਕਰੀਨ 'ਤੇ। ਮੁੱਲ ਇਹਦਾ ਬਾਈ ਫਿਰ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ ਬਾਈ।
ਦੋਸਤੋ, ਮੁੱਲ ਪੰਤਾਲੀ ਹਜ਼ਾਰ ਰੁਪਈਆ ਵਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਅੱਜ ਦੀ ਵੀਡੀਓ ਦੋ ਨਾਗ ਸੀ, ਦੋਵਾਂ ਦੀ ਪ੍ਰੋਪਰ ਜਗ੍ਹਾ ਤੁਹਾਨੂੰ ਕਾਕੇ ਬਰਾੜ ਤੋਂ ਲੈਤੀ ਆ। ਇੱਕ ਆਹ ਸੂਈ ਸਵਾਈ ਵੈੜ ਡੇਢ ਮਹੀਨੇ ਦੀ ਬਣੀ, ਉਹਦਾ ਅੱਠ ਕਿਲੋ ਕੰਡੇ ਵਾਲਾ। ਇੱਕ ਆ ਜਰਸੀ ਗੱਭਣ ਆ ਗਈ, ਹਫਤੇ ਦੀ ਕੱਚੀ ਆ ਗਈ, ਦੁੱਧ ਪਾ ਦੂਗੀ ਚੌਦਾਂ ਪੰਦਰਾਂ ਕਿਲੋ। ਜਿਹਦੇ ਪਸੰਦ ਆਈ ਬਾਈ ਨਾਲ ਗੱਲਬਾਤ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।